ਲਓ ਵੀ ਸਾਰੇ ਭੈਣ ਭਾਈਆਂ, ਸਤਿ ਸ੍ਰੀ ਅਕਾਲ ਬਾਈ ਜੀ। ਲੱਗ ਰਿਹਾ ਬਾਈ ਅੱਜ ਕਣਕ ਬੀਜਣ ਬਾਈ। 4 ਕੁ ਵਿੱਘੇ ਪਹਿਲਾਂ ਬੀਜਤਾ ਬਾਈ, ਉਹ ਕਿੱਲੇ ਵਾਂਗੂ ਹੀ ਟਾਈਮ ਖਾ ਗਿਆ ਬਾਈ। ਪਹਿਲਾਂ ਕੁਛ ਉਹਦੇ ਗੇੜੇ ਦੇ ਰੱਖੇ ਤੇ ਆਪਾਂ ਨੇ, ਉਹ ਦੁਬਾਰੇ ਗੇੜੇ ਦੇਣੇ ਪੈ ਗਏ ਬਾਈ, ਮੀਂਹ ਪੈ ਗਿਆ, ਕਰੰਟ ਹੋਣ ਦਾ ਡਰ ਸੀ ਉਹਦਾ। ਓਏ ਬਾਪੂ ਆਇਆ ਸੀ ਅੱਜ, ਕਹਿੰਦਾ ਬਈ ਗੇੜੇ ਦੁਬਾਰੇ ਦੇ ਭਾਈ। ਉਹ ਉਸ ਦਿਨ ਆਪਣੀ ਜੀਰੀ ਬੀਜੀ ਹੋਈ ਸੀ ਬਾਈ, ਉਹ ਤੁੜੀ ਨਹੀਂ ਹੈਗੀ, ਦੂਜੇ ਦਿਨ ਤੁੜੀ ਆ, ਕੱਲ੍ਹ ਤੁੜੀ ਆ ਬਾਈ ਉਹ। ਵਧੀਆ ਹੋ ਗਈ ਬਾਈ ਪਛੇਤੀ ਜੀਰੀ ਤਾਂ ਗੇਤੀ ਨੇ ਬਾਈ। ਚਲੋ ਜਿਹੜੀ ਹੋ ਗਈ, ਉਹ ਵੀ ਵਧੀਆ ਸੀ, ਪਰ ਐਂ ਆ ਵੀ ਗੇਤੀ ਥੋੜ੍ਹੀ ਜਿਹੀ ਘੱਟ ਨਿਕਲੀ ਆ, ਪਛੇਤੀ ਵਧੀਆ ਹੋ ਗਈ ਬਾਈ। ਆਹ ਬਾਕੀ ਆਪਣੀ ਖੜੀ ਆ ਬਾਈ, ਦੇਖੋ, ਇਹ 1847 ਆ, ਉਹ 1885 ਆ ਬਾਈ। ਇਹ ਹੁਣ ਕੱਲ੍ਹ ਨੂੰ ਦੇਖਦੇ ਆ ਬਾਈ, ਇਹਨੂੰ ਵਢਾਉਣੇ ਆ, ਪਰਸੋਂ ਤੱਕ ਬੋਲੀ ਆਊਗੀ ਵੀ ਵਢਾ ਦਾਂਗੇ ਇਹਨੂੰ। ਆ super seeder ਨਾਲ ਲੱਗ ਰਿਹਾ ਬਾਈ ਬੀਜਣ ਆਪਾਂ ਆਪਦੀ ਸਾਰੀ। ਉਦੋਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਵੀ ਆਪਾਂ ਬਾਈ ਉਹ ਜਿਹੜੀ ਵੇਲ ਆ, ਉਹ ਕਹਿੰਦੀ ਜੀਰੀ ਨੂੰ, ਉਹ ਆਪਾਂ ਵਾਹ ਕੇ ਬੀਜੀ ਐ। ਬਾਕੀ ਨਹੀਂ ਬਾਈ, ਆਪਾਂ ਬਾਕੀ ਦਾ super seeder ਨਾਲੇ ਸਾਰੀ ਡਰਿੱਲ ਕਰਾਂਗੇ, super seeder ਵਾਲੀ ਬਾਈ। ਜ਼ੀਰੋ ਡਰਿੱਲ ਵਾਲੀ ਆਏ ਆ, ਉਹ ਕਰੰਟ ਤਾਂ ਇਹਦੇ ਵਾਲੀ ਵੀ ਹੁੰਦੀ ਆ ਬਾਈ, ਜੇ ਜ਼ਿਆਦੇ ਗਿੱਲੇ ਵਾਹਣ 'ਚ ਬੀਜੀ ਹੋਵੇ। ਇਹ ਵੀ ਗਿੱਲਾ ਵਾਹਣ ਭਾਲਦਾ ਹੈ। ਬਾਕੀ ਆ ਜਿਹੜੀਆਂ ਹੁਣ ਕਣੀਆਂ ਪੈ ਗਈਆਂ ਬਾਈ, ਇਹਦੇ ਕਰਕੇ ਕਰੰਟ ਵੀ ਹੋ ਗਈ ਵਿੱਚ ਵਿੱਚ ਕਣਕ। ਕਿਸੇ ਨੂੰ ਤਾਂ ਬਾਈ ਇਹਦਾ ਫਾਇਦਾ ਹੋ ਗਿਆ ਯਾਰ, ਕਿਸੇ ਨੂੰ ਇਹਦਾ ਨੁਕਸਾਨ ਹੋ ਗਿਆ।
ਜਿਹੜਾ ਗਰਮੀ ਵਿੱਚ ਤਾਂ ਕਰਕੇ ਆਓ, ਕਿਤਾਬ ਬਣਾਈਏ।
ਬਾਕੀ ਲੱਗ ਰਿਹਾ ਬਾਈ, ਉਹ ਆਪਣਾ ਬਾਪੂ ਲੱਗ ਰਿਹਾ, ਦਿਖਾਉਂਦੇ ਆ। ਬਾਪੂ ਕਹਿੰਦਾ ਬਈ ਉਹ ਬੱਟ ਜੀ ਸਮਾਰਦਾ ਨੇ ਮਾੜੀ ਜੀ।
ਕਰੋਨਾ ਦੇ ਹਿਸਾਬ ਨਾਲ ਬਾਹਰ ਹੋਇਆ ਸਾਡੇ।
ਉਹ ਉੱਪਰ ਬੰਦਾ ਜਿਹੜਾ, ਉਹਨੂੰ ਬਈ ਗੌਰ ਘੱਟ ਹੀ ਕਰਦਾ ਯਾਰ ਫਸਲਬਾੜੀ ਦੀ। ਉਹ ਪਾਣੀ ਪੂਣੀ ਪਾ ਦਿੰਦਾ, ਫਿਰ ਔਖਾ ਹੋ ਜਾਂਦਾ ਬਾਈ। ਨਾ ਫਿਰ ਅਗਲਾ ਸੋਚੇ ਇਹ ਚੀਜ਼ ਨੂੰ। ਬਾਕੀ ਬਾਈ 1600 ਚੱਕਰਾਂ ਤੇ ਚਲਾਉਂਦੇ ਆ ਬਾਈ ਆਪਾਂ। ਆਹ ਦੇਖ ਲਓ, ਇੰਨੇ ਕੁ ਚੱਕਰ ਡਰੌਪ ਕਰਦਾ ਹੈ। A1 'ਚ ਚੱਲਦਾ ਬਾਈ, ਇਹੋ ਜਿਹੇ ਕਰਚੇ ਮੱਚੇ ਹੋਏ ਨੇ। ਫਿਰ A2 ਚ ਐ ਨਹੀਂ ਲਾਉਂਦੇ ਬਾਈ। ਬਾਈ ਆਪਾਂ ਨੂੰ ਨਾ ਤਾਂ ਆਪਾਂ ਕਿਸੇ ਦੇ ਖੇਤ 'ਚ ਜਾ ਕੇ ਲਾਇਆ।
ਤੇ ਗਾਹ ਨੂੰ ਆਉਣਾ ਸਵਾਲ ਅੱਜ ਦਾ ਨਹੀਂ ਸਾਨੂੰ ਵੀ ਪਤਾ ਲੱਗਦਾ
ਨਾ ਤਾਂ ਬਾਈ ਆਪਾਂ ਕਦੇ ਕਿਸੇ ਦੇ ਖੇਤ 'ਚ ਜਾ ਕੇ ਲਾਇਆ, ਨਾ ਕਦੇ ਆਪਾਂ ਨੇ ਉਹ ਕਰਿਆ
ਜਦੋਂ ਕੋਈ ਬਾਹਰੋਂ ਆਵੇ ਤਾਂ ਹੈਰਾਨ ਹੁੰਦਾ ਵੀ ਇਹ ਗਾਹ ਕਿਵੇਂ ਹੁੰਦੀ ਹੈ।
ਬਾਈ। ਆਪਾਂ ਦਾ ਐਂ ਹੁੰਦਾ ਵੀ ਚੱਲ ਸਾਰਿਆਂ ਦੀ ਆਪਦੇ ਵਰਗੀ ਫਸਲ ਹੁੰਦੀ ਹੈ।
ਔਰ ਜੇ ਅਸੀਂ ਕਹਿੰਦੇ ਵੀ ਸਾਡੇ ਦਾ ਗਾਹ ਨਹੀਂ
ਜੇ ਆਪਾਂ ਹੁਣ ਕਿਸੇ ਦੇ ਬਾਈ ਉਹ ਚੀਜ਼ ਕਰੀਏ ਵੀ ਅਗਲੇ ਦੂਜੇ ਗੇਰ 'ਚ ਬੀਜ ਲਓ, ਆਪਣੇ ਪਹਿਲੇ 'ਚ ਬੀਜੀਏ, ਉਹ ਮਾੜੀ ਗੱਲ ਆ ਕਰਦੇ ਆ।
ਇਹਦੀ 20 20 ਸਾਲ ਜੋੜ ਉਹਦੇ ਵਿੱਚ ਲੱਗਿਆ ਆਪਣੇ ਆਪ।
ਜਾਂ ਉਹ ਹੁਣ ਸਮਣਾ ਦੀ ਜਿਹੜੇ ਮਿੱਤਰਾਂ ਦੀ ਪਹਿਲਾਂ ਬੀਜ ਗਈ ਬਾਈ, ਉਹਦਾ ਕਰੰਟ ਹੋਣ ਦਾ ਡਰ ਹੈ।
ਤਾਂ ਆਓ ਚਲੋ ਥੋੜੀ ਜਿਹੀ ਗਲਤ ਹੋਵੇ ਤੁਹਾਨੂੰ ਪਤਾ ਅਸੀਂ ਰਹਿਣਾ ਤਾਂ ਹੋਈ
ਉਹਨਾਂ ਨੂੰ ਕਿਹਾ ਨੀ ਮਾਂ ਭਾਈ ਦੁਬਾਰੇ ਬੀਜ ਲਓ, ਉਹ ਕਰ ਲਓ, ਤਵੀਆਂ ਫੇਰ ਦੋ ਬੰਦ ਕਰਕੇ, ਵਧੀਆ ਰਹੋਗੇ।
ਸਾਡਾ ਹੀ ਆਸਮਾਨ ਹੈ, ਅਸੀਂ ਕਿਉਂ ਇਹਨੂੰ
ਕਹਿੰਦੇ ਤੇ ਕਹਿੰਦੇ ਚੱਲ ਫੇਰ ਕੇ ਦੇਖਦੇ ਆ।
ਤੇ ਆਓ ਸਮਾਣਾ ਦਾ ਮੌਕਾ ਸਮਾਣਾ ਬਾਣੀ ਉਹਦੇ ਵਾਸਤੇ ਯਤਨ ਕਰੀਏ।
ਮਾਂ ਦੇਖਣਾ ਕੀ ਆ ਬਾਈ, ਫੇਰ ਲਓ, ਵਧੀਆ ਰਹੋਗੇ।
ਸਰਬ ਸੰਗਤਾਂ ਨਾਲ ਰਲ ਮਿਲ ਕੇ ਬੋਲਣ ਦਾ ਯਤਨ ਕਰੋ। ਥੋੜੀ ਜਿਹੀ ਰਚਨਾ ਬਾਣੀ ਨਾ ਰਵੇ, ਸਾਰੇ ਰਲ ਮਿਲ ਕੇ ਪਿਆਰ ਨਾਲ ਪੜ੍ਹੀਏ। ਗੁਰੂ ਸਾਹਿਬ ਦਾ ਹੁਕਮ ਸਤਿਗੁਰੂ ਜੀ ਦਾ ਸਤਿਕਾਰ ਬਣਿਆ ਰਵੇ। ਤੇ ਕਟਾਹ ਬਣਾ ਕੇ ਆਪਾਂ ਬਹੁਤਾ ਸਮਾਂ ਨਹੀਂ, ਪਰ ਜਿੰਨਾ ਕੁ ਸਮਾਂ ਹੈ
ਉਹ ਬਾਈ ਬਾਪੂ ਆਪਣਾ ਦਿਖਾ ਦਿੰਦੇ ਹੁਣ ਮਾਰ ਕੇ।
ਸ਼ਬਦ ਵਿੱਚ ਵੀ ਬੋਲੋ ਤੇ ਨਾਲ ਨਾਲ ਸਿਮਰਨ ਵੀ ਕਰੀਏ। ਬਹੁਤ
ਬਾਕੀ ਬਾਈ
ਸੰਘਰਸ਼ ਵਿੱਚ ਹਿੱਸਾ ਲੈਣ ਵਾਲੇ ਜਿਹਦਾ ਮੈਂ ਨਾਂ ਇਹਨਾਂ ਲਿਆ ਸੋਮਾ ਜੀ, ਇਹ
ਪਹਿਲਾਂ ਜੋ ਹਾਲੀਆਂ ਪਾਲੀਆਂ ਦਾ ਨੌ ਲੈ ਕੇ ਹੀ ਬਿਜਾਈ ਸ਼ੁਰੂ ਕਰਨੀ ਚਾਹੀਦੀ ਹੈ,
ਬਾਬਾ ਬਖਤਿਆਰ ਸਿੰਘ
ਫੇਰ ਇਹ ਪਰਮਾਤਮਾ ਭਾਗ ਲਾਉਂਦਾ ਹੈ।
ਇਸੇ ਤਰ੍ਹਾਂ ਬਾਬਾ ਮਨਮੋਹਨ ਸਿੰਘ,
ਜੇ ਆਪਾਂ ਇਕੱਲੇ ਆਪਦੇ ਢਿੱਡ ਨੂੰ ਕਰੀਏ,
ਮਨੁੱਖੀ ਜੀਵਨ ਇਹਨਾਂ ਦੇ
ਕੋਈ ਉਹ ਨਹੀਂ ਹੈਗਾ।
ਉਹ ਸਾਰੇ ਬੈਠੇ ਰਲ ਮਿਲ ਕੇ ਆਓ, ਸਾਰੇ ਵਿਦਵਾਨਾਂ ਨੂੰ
ਸਭ ਦੀ ਪਰਮਾਤਮਾ ਭਾਗ ਲਾਵੇ, ਆਪਾਂ ਤਾਂ ਇਹ ਗੱਲ ਕਰਦੇ ਆਂ।
ਸਾਨੂੰ ਮੌਕਾ ਦਿੱਤਾ, ਤੁਸੀਂ ਥੋੜੀ ਸੁਣੀਏ ਸੁਣਾਈਏ।
ਐ ਆ ਬਾਈ ਬਾਣ ਵਧੀਆ ਬਣਦਾ।
ਬੋਲੋ ਸਾਰੇ।
ਐ ਆ ਬਾਈ ਵਧੀਆ ਬਿਜਾਈ ਦਾ ਵਧੀਆ, ਉਹਦੇ ਵਰਗੀ ਰਲਦੀ ਨਹੀਂ ਹੈਗੀ। ਜੇ ਆਪਾਂ ਵਧੀਆ ਬਿਜਾਈ ਕਰਾਂਗੇ, ਸੋਹਣੀ ਬੀਜਾਂਗੇ, ਫੇਰ ਹੀ ਹੈ।
ਤੂੰ ਮਾਨ ਨਿਮਾਣੀ, ਤੂੰ ਮਾਨ ਨਿਮਾਣੀ, ਤੂੰ ਮਾਨ ਨਿਮਾਣੀ, ਤੂੰ ਮਾਨ ਨਿਮਾਣੀ।
ਬਸ ਬਾਈ, ਉਹ ਗੇੜੇ ਤੱਕ ਬਣਾਵਾਂਗੇ ਹੁਣ ਵੀਡੀਓ ਆਪਾਂ। ਫੇਰ ਹੋਊਗਾ। ਫਿਰ ਆਪਾਂ ਬੀਜ ਲਈਏ, ਬੀਜ ਕੇ ਦਿਖਾਵਾਂਗੇ ਤੁਹਾਨੂੰ ਵੀ ਇੰਨੀ ਕੁ ਬੀਜ ਗਈ ਭਾਈ, ਇੰਨਾ ਕੁ ਤੇਲ ਖਾਧਾ ਇਹਨੇ, ਇੰਨਾ ਕੁ ਆਪਾਂ ਨੇ ਬੀਜ ਪਾਇਆ ਬਾਈ, ਪਤਾ ਲੱਗ ਜੂਗਾ। ਉਹ ਬਸ ਕੱਤੇ 'ਚ ਵੱਧ ਪੈ ਗਿਆ ਬਾਈ ਬੀਜ ਆਪਣਾ, ਉਹ 'ਚ ਵੱਧ ਐ ਪੈ ਗਿਆ ਬਾਈ, ਕਿਉਂਕਿ ਆਪਾਂ ਨੇ ਜਿਹੜੇ ਉਹਦੇ ਸੱਤ ਅੱਠ ਗੇੜੇ ਦਿੱਤੇ ਹੋਏ ਤੇ ਉਹ ਗੇੜੇ ਦੁਬਾਰੇ ਦੇਣੇ ਪੈ ਗਏ। ਜੇ ਆਪਾਂ ਇੱਕ ਘੱਟੋ ਘੱਟ 2 ਕਿਲੋ ਤੱਕ ਗੇੜੇ ਦਾ ਖਾਂਦਾ ਹੋਣਾ, 8 ਦੂਣੀ 16, 20 ਕਿਲੋ ਵੀ ਵਾਂਗੂ ਪੈ ਗਿਆ ਬਾਈ ਉਹ 'ਚ ਹੋਰ। ਇਹ 50-50 ਕਿਲੋ ਦੇ ਥੈਲੇ ਨੇ ਆਪਣੇ ਰਿਸ਼ਤੇਦਾਰਾਂ ਤੋਂ ਲਿਆਂਦੇ ਜਿਹੜੇ, ਉਹ ਪਤਾ ਲੱਗ ਜਾਂਦਾ ਹੈ। ਹੁਣ ਬਾਕੀ ਬਾਈ ਤੁਹਾਨੂੰ ਬੀਜ ਕੇ ਮਿਲਦੇ ਆਂ ਵੀ। ਬਾਕੀ ਬਾਈ ਆਪਾਂ ਬਾਈ ਆਪਣੇ ਚੈਨਲ ਨੂੰ ਕਹਿੰਦੇ ਆ ਵੀ ਭਾਈ ਸਬਸਕ੍ਰਾਈਬਰ ਕਰੋ ਭਾਈ, ਲਾਈਕ, ਕਮੈਂਟ, ਸ਼ੇਅਰ, ਫੋਲੋ ਵੀ ਕਰੋ ਬਾਈ। ਇੰਸਟਾਗ੍ਰਾਮ ਤੇ ਵੀ ਆਪਾਂ ਵੀਡੀਓ ਪਾਉਂਦੇ ਆ ਬਾਈ, ਯੂਟਿਊਬ ਤੇ ਵੀ। ਸਾਰੇ ਭੈਣ ਭਾਈਆਂ ਹੱਥ ਜੋੜ ਕੇ ਬੇਨਤੀ ਆ ਬਾਈ, ਕਈ ਵਾਰੀ ਲਾਸਟ ਵੀਡੀਓ 'ਚ ਕਿਹਾ ਨਹੀਂ ਜਾਂਦਾ, ਕਈ ਵਾਰੀ ਕੁਝ ਗਲਤ ਵੀ ਕਿਹਾ ਜਾਂਦਾ ਬਾਈ। ਸਭ ਨੂੰ ਬੇਨਤੀ ਕਰਦੇ ਆ ਵੀ ਭਾਈ ਮਾੜੀ ਮੋਟੇ ਤੁਹਾਡੇ ਛੋਟੇ ਭਾਈ ਆ, ਮਾਫ ਕਰ ਦਿਆ ਕਰੋ। ਕਈ ਵਾਰੀ ਕੁਝ ਨਿਕਲ ਜਾਂਦਾ ਹੁੰਦਾ, ਕਿਹਾ ਜਾਂਦਾ ਹੈ। ਆਹ ਚੀਜ਼ ਆ ਬਾਈ। ਚਲੋ ਬਾਈ, ਬੀਜ ਕੇ ਮਿਲਦੇ ਆ ਫਿਰ ਤੁਹਾਨੂੰ ਹੁਣ। ਲਓ ਜੀ ਬਾਈ ਜੀ, ਸ਼ਾਮ ਹੋਣ ਵਾਲੀ ਹੈ, ਲਾਸਟ ਕਿੱਲਾ ਰਹਿ ਗਿਆ ਆਪਣਾ ਕੱਸਿਆਂ 'ਚ ਬੀਜਣ ਵਾਲਾ ਜਿਹੜਾ। ਇੱਧਰ ਆਪਾਂ ਨੇ ਅੱਗ ਨਹੀਂ ਲਾਈ, ਦਿਖਦਾ ਨਹੀਂ ਹੁਣ ਬਾਈ। ਆਹ ਦੇਖੋ, ਐ ਮਾੜਾ ਜਿਹਾ ਪਤਾ ਲੱਗ, ਇੱਧਰ ਅੱਗ ਲਾਉਣ ਵਾਲੀ ਆ ਬਾਈ। ਉਹ ਪਰਾਂ ਵਾਲਾ ਕਿੱਲਾ ਵੀ ਆ ਬੀਜਿਆ।
ਅੱਜ ਕੱਲ੍ਹ ਦੇ ਲੋਕ ਘੱਟ ਖਾ ਕੇ
ਲਾਸਟ ਕਿੱਲਾ ਬਾਈ। ਵਧੀਆ ਚੱਲਦਾ ਟਰੈਕਟਰ ਔਰ ਆਪਣਾ। ਇਹ ਰਾਤ ਨੂੰ ਪਤਾ ਲੱਗਦਾ ਜੀ, ਭਾਫ ਮਾਰਦਾ ਬਾਈ, ਦਿਨੇ ਕੋਈ ਪਤਾ ਨਹੀਂ ਲੱਗਦਾ। ਕੱਲ੍ਹ ਨੂੰ ਆਪਾਂ ਕਹਿ ਦਈਏ ਵੀ ਆਏ ਆ, ਦਿਨੇ ਕੋਈ ਸਮੋਕ ਨਹੀਂ ਇਹਦੇ ਅੰਦਰੋਂ ਆਉਂਦੀ। ਰਾਤ ਨੂੰ ਲਾ ਲਓ ਵੀ ਲਾਈਟ ਦੇ ਵਿੱਚ ਪਤਾ ਲੱਗਦਾ ਵੀ ਹਾਂ, ਮਾੜਾ ਸਮੋਕ ਮਾਰਦਾ। ਬਹੁਤ ਵਧੀਆ ਚੱਲਦਾ ਬਾਈ, ਆਪਾਂ ਨੂੰ ਤਾਂ ਜਿੱਦਣ ਦਾ ਲਿਆ ਨਜ਼ਾਰਾ ਲਿਆ ਰੱਖਿਆ ਵਿਚਾਰੇ ਨੇ, ਕੋਈ ਦਿੱਕਤ ਨਹੀਂ ਆਈ ਕਦੇ ਵਿਚਾਰੇ ਦੀ। ਵਧੀਆ ਸੰਦ ਹੈ ਕਰਮ ਵਾਲਾ।
ਊਰਜਾ ਨੂੰ ਸਹੀ ਵਰਤੋਗੇ।
ਜੇ ਆਪਾਂ ਆਪਦੇ ਸੰਦ ਨੂੰ ਹੀ ਨਿੰਦਾਂਗੇ ਬਾਈ, ਫਿਰ ਕਿਵੇਂ ਕੰਮ ਚੱਲੂਗਾ, ਹਨਾ? ਬਹੁਤ ਵਧੀਆ ਚੱਲਦਾ ਬਾਈ, ਬਹੁਤ ਵਧੀਆ। ਸੁਪਰ ਸੀਡਰ ਵੀ ਆਪਣਾ
ਵਿਸ਼ਵਾਸ ਹੁੰਦਾ।
ਗੁਰੂਰ ਹੁੰਦਾ ਹੈ, ਹੰਕਾਰ ਜਿਹਨੂੰ ਕਹਿੰਦੇ ਨੇ।
ਬਹੁਤ ਵਧੀਆ ਚੱਲਦਾ। ਬਾਕੀ ਬਾਬਾ ਜੀ ਚੱਲ ਰਹੇ ਨੇ ਢੱਡਰੀਆਂ ਵਾਲੇ।
ਗੁੱਸਾ ਅੱਗ ਹੈ।
ਸਾਰਾ ਦਿਨ ਹੀ ਇਹੀ ਚੱਲੀ ਜਾਂਦੇ ਨੇ ਹੁਣ ਤਾਂ। ਛੱਡ ਦੇ ਬਾਈ, ਪਹਿਲਾਂ ਗਾਣੇ ਗੂਣੇ ਸੁਣੀ ਜਾਂਦੇ ਤੇ ਬਾਅਦ ਚ ਦਾ ਦਿਮਾਗ ਸੰਵਰ ਗਿਆ ਤਾਂ ਸੰਵਰ ਗਿਆ। ਪਹਿਲਾਂ ਗਾਣੇ ਗੂਣੇ ਸੁਣੀ ਜਾਂਦੇ ਤੇ ਬਾਈ, ਹੁਣ ਕੋਈ ਨਹੀਂ, ਜੀ ਨਹੀਂ ਕਰਦਾ ਲੈ ਗਾਣਿਆਂ ਨੂੰ। ਪਿਆ ਰਹਿੰਦਾ ਨਾ ਗੁਰਬਾਣੀ ਦੀ ਗੱਲ ਸੁਣੀਏ। ਪਰਮਾਤਮਾ ਆਪੇ ਬੁੱਧੀ ਫੇਰ ਦਿੰਦਾ ਭਾਈ। ਕਿਸੇ ਦੇ ਕਹਿਣ ਤੋਂ ਤਾਂ ਦੇਖ ਕੋਈ ਵੀ ਨਹੀਂ ਸੁਧਰਦਾ। ਜੇ ਆਪਾਂ ਕਹਿ ਦਈਏ ਵੀ ਮੈਂ ਕਿਸੇ ਦੇ ਕਹਿਣ ਤੋਂ ਸੁਧਰ ਜਾਂ ਅਗਲਾ ਸੁਧਰ ਜੇ, ਇਹਦਾ ਪਰਮਾਤਮਾ ਹੀ ਕਰਦਾ ਬਾਈ ਸੈੱਟ। ਮਾਲਕ ਸੱਚੇ ਪਾਤਸ਼ਾਹ ਐ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ ਭਾਈ। ਬਾਕੀ ਬਾਈ ਬੀ ਦੇਖਦੇ ਆਪਾਂ ਹੁਣ ਮਾੜਾ ਜਿਹਾ। ਲਾਸਟ ਕਿੱਲਾ, ਸ਼ਾਮ ਹੋ ਗਈ, ਬਾਪੂ ਵਗ ਗਿਆ ਤੀ ਆਪਣਾ ਉਹਦੀ। ਪਰ ਮੈਂ ਭੇਜਤਾ ਤੀ, ਬਾਕੀ ਬਾਪੂ ਦਾ ਕਹਿ ਕੇ ਗਿਆ ਵੀ ਉਹਦੀ ਆ ਜੀਂ ਭਾਈ, ਜਦੋਂ ਬੀ ਮੁੱਕ ਗਿਆ, ਕਹਿੰਦਾ ਉਹਦੀ ਆ ਜੀਂ। ਬੀ ਆਪਾਂ ਨੇ ਫਿਰ ਆਏ ਆ ਬਾਈ ਅੱਧ ਵਿਚਾਲਾ ਜਾ। ਹੈਗਾ ਬਾਈ, ਹਲੇ ਤਾਂ ਲਵਾ ਦੂਗਾ, ਗੇੜੇ ਬੀਜੇ ਜਾਊਗਾ।
ਉਹ ਮਾਰਿਆ ਗਿਆ, ਇਹ ਜੇਲ੍ਹ 'ਚ ਬੈਠਾ। 5 ਮਿੰਟ ਵਿੱਚ ਗੁੱਸਾ ਆਇਆ, ਸਭ ਖਤਮ ਕਰ ਲਿਆ, 20 ਸਾਲੀ ਹੋ ਗਈ।
ਬਾਕੀ ਗੇਅਰ ਬਹੁਤ ਆਵਾਜ਼ ਕਰਦੇ ਨੇ ਬਾਈ ਇਹਨਾਂ ਦੇ, ਪਤਾ ਨਹੀਂ ਨਾ ਗੇਅਰ ਪ੍ਰੋ ਕਰਕੇ ਆਵਾਜ਼ ਕਰਦਾ ਹੈ। ਐ ਆਪਾਂ ਨੂੰ ਨੌਲੇਜ ਨਹੀਂ ਇਹਦੇ ਬਾਰੇ, ਆਪਾਂ ਉਹੀ ਕਹਿ ਦਈਏ। ਇਹ ਥੋੜੀ ਜਿਹੀ ਤੜਕੇ ਕਲੱਚ ਦੀ ਪਲੇ ਵਧਾਵਾਂਗੇ ਬਾਈ, ਕਲੱਚ ਬਾਹਲਾ ਟਾਈਟ ਹੋ ਰਿਹਾ ਹੈ। ਬਾਕੀ ਬਾਈ ਸਰਵਿਸ ਤੇ ਵੀ ਪਹੁੰਚ ਗਿਆ ਟਰੈਕਟਰ, 600 ਘੰਟੇ ਚੱਲਣ ਵਾਲਾ ਆਪਣਾ। ਆਪਾਂ ਬਾਈ 200, 225 ਘੰਟੇ ਲਾ ਲਓ ਵੀ ਇਹਦੀ ਹੋਈ ਹੋਈ ਆ ਪਹਿਲਾਂ ਸਰਵਿਸ ਆ। ਪਹਿਲਾਂ 100 ਤੇ ਹੋਈ ਤੀ, ਫਿਰ 300 ਘੰਟੇ ਤੇ, ਫਿਰ ਲਾ ਲਓ ਵੀ 300 ਤੋਂ ਬਾਅਦ ਆ 600, 250 ਘੰਟੇ ਤੇ ਹੋਊਗੀ ਬਾਈ, 250-300 ਤੇ।
ਬਰਾਬਰ ਬਹਿ ਗਿਆ, ਸ਼ਰੀਕ ਸੀ ਪਿੰਡ 'ਚ। ਜਦੋਂ ਮੈਂ ਬਰਾਬਰ ਬਹਾ ਲਿਆ, ਕਿਵੇਂ ਚਾਚਾ ਫਿਰ ਤੂੰ ਤੇ ਕਹਿੰਦਾ ਸੀ ਮੇਰਾ
ਆਪਾਂ ਤਾਂ ਐਂ ਕਹਿੰਦੇ ਆ ਬਾਈ, ਮਸ਼ੀਨਰੀ ਜ਼ਰੂਰੀ ਆ ਬਾਈ, ਸਰਵਿਸ ਨਾਲ ਹੀ ਬਚਦੀ ਆ ਬਾਈ।
ਪਰ ਇਹਦਾ ਤਰੀਕਾ
ਚਲੋ, ਸੰਦ ਦੀ ਗੌਰ ਆਪਦੇ ਸਰੀਰ ਵਰਗੀ ਆ ਬਾਈ, ਕਰਨੀ ਚਾਹੀਦੀ ਆ। ਬਾਕੀ ਵਾਹਣ ਵੀ ਆਪਣਾ ਬਹੁਤ ਗਿੱਲਾ ਬਾਈ, ਪੂਰਾ ਗਿੱਲਾ ਵਾਹਣ ਹੈ। ਰੌਣੀ ਕਰੀ ਹੋਈ ਆ ਆਪਣੀ ਬਾਈ ਕਰਚਿਆਂ 'ਚ।
ਬਾਕੀ ਉਰੇ ਅੱਜ ਆ ਅੱਗ ਲਾ ਰੱਖੀ ਦੀ ਆਪਣੇ ਗੁਆਂਢੀਆਂ ਨੇ, ਆ ਗਿਆ ਸੀ ਮਹਿਕਮਾ। ਉਹ ਵੀ ਸਹੀ ਨੇ ਬਾਈ ਆਪਦੀ ਜਗ੍ਹਾ, ਆਪਾਂ ਕਹਿ ਦਈਏ। ਉਹ ਕਹਿੰਦੇ ਵੀ ਜਦੋਂ ਤੁਹਾਨੂੰ 5 ਵਜੇ ਕਹਿ ਰੱਖਿਆ, 4 ਵਜੇ ਤੋਂ ਬਾਅਦ ਲਾ ਲਓ, ਚਾਹੇ 5 ਵਜੇ ਤੋਂ ਬਾਅਦ ਆ, ਅਗਲਿਆਂ ਦਾ ਕੀ ਕਸੂਰ ਆ? ਉਹ ਕਸੂਰ ਆਪਣਾ ਹੈ। ਆਪਾਂ ਕਹਿ ਦਈਏ ਵੀ ਮਹਿਕਮੇ ਦਾ ਕਸੂਰ ਆ, ਉਹਦਾ ਕੋਈ ਕਸੂਰ ਨਹੀਂ। ਅਸੀਂ ਬਾਈ ਸਾਰੇ ਘਰ 'ਚ 4 ਵਜੇ ਤੋਂ ਲਾ ਲਓ ਵੀ ਬਾਅਦ 5 ਵਜੇ ਦੇ ਲਵੇ ਲਵੇ ਅੱਗ ਲਾਈ ਹੋਈ ਆ, ਵੀ ਕੀ ਫਾਇਦਾ ਹੈ। ਆਪਾਂ ਉਹਨਾਂ ਨੂੰ ਤਕਲੀਫ ਦਈਏ, ਆਪਦੇ ਸਿਰ ਕੋਈ ਪਰਚਾ ਪਵੇ, ਉਹ ਕੀ ਫਾਇਦਾ ਬਾਈ। ਆਪਾਂ ਇਹ ਕਹਿੰਦੇ ਆ ਵੀ ਜਿਹਨੇ ਕਿਸੇ ਨੇ ਅੱਗ ਲਾਉਣੀ ਆ ਬਾਈ, ਉਹ ਆਪਦਾ ਬੋਝ ਕੇ ਲਾਓ।
ਇਹ ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਤੇਰੀ ਸ਼ਰਨ ਤੇਰੇ ਭਰਵਾਸੇ ਪੰਚ ਦੁਸ਼ਟ ਲੈ ਸਾਧੇ। ਸਾਧ ਲਈਦੇ।
ਉਹਦਾ ਕੋਈ ਫਾਇਦਾ ਨਹੀਂ ਬਾਈ।
ਇਹ ਤੇ ਪੰਜੇ ਵੱਸ ਚ ਕਰ ਲਈਦੇ ਆ।
ਲੈ ਬਾਈ, ਹੁਣ ਆਪਾਂ ਬੀਜ ਦਈਏ, ਫੇਰ ਮਿਲਾਂਗੇ ਤੁਹਾਨੂੰ। ਜਾਂਦੇ ਹੋਏ ਦਿਖਾਵਾਂਗੇ ਬੀਜ ਤਾਂ ਘਰੇ।